ਪੁਲਵਾਮਾ 'ਚ ਬੀਤੇ ਦਿਨੀ ਦੇਰ ਸ਼ਾਮ ਫੌਜੀ ਜਵਾਨਾਂ ਨੂੰ ਨਿਸ਼ਾਨਾ ਬਣਾ ਕੇ ਕੀਤੇ ਗਏ ਹਮਲੇ 'ਚ ਹੁਣ ਤੱਕ ਚੁਤਾਲੀ ਦੇ ਕਰੀਬ ਜਵਾਨ ਸ਼ਹੀਦ ਹੋ ਚੁੱਕੇ ਨੇ। ਇਸ ਹਮਲੇ 'ਚ Ropar ਦਾ ਕੁਲਵਿੰਦਰ ਸਿੰਘ ਵੀ ਸ਼ਹੀਦ ਹੋ ਗਿਆ ਹੈ। ਉੱਥੇ ਹੀ ਸ਼ਹੀਦ ਕੁਲਵਿੰਦਰ ਸਿੰਘ ਦਾ ਨਵੰਬਰ 'ਚ ਵਿਆਹ ਰੱਖਿਆ ਹੋਇਆ ਸੀ। ਜਾਣਕਾਰੀ ਮੁਤਾਬਿਕ ਜਵਾਨ ਦੀ ਉਮਰ ਛੱਬੀ ਸਾਲ ਸੀ ਤੇ ਉਸਦੇ ਪਿਤਾ ਨੇ ਦੱਸਿਆ ਕਿ ਬੀਤੀ ਬਾਰਾਂ ਤਰੀਕ ਨੂੰ ਉਸਦੇ ਪੁੱਤ ਦਾ ਆਖਰੀ ਫੋਨ ਆਇਆ ਸੀ। ਉਸ ਤੋਂ ਬਾਅਦ ਬੀਤੇ ਦਿਨੀ ਉਸ ਦੀ ਸ਼ਹਾਦਤ ਦੀ ਖਬਰ ਆਈ ਹੈ। ਉਹਨਾਂ ਦੱਸਿਆ ਕਿ ਸ਼ਹੀਦ ਕੁਲਵਿੰਦਰ ਪਰਿਵਾਰ ਦਾ ਇਕਲੌਤਾ ਚਿਰਾਗ ਸੀ। ਘਰ ਵਿੱਚ ਮਾਂ ਥੋੜੀ ਦਿਮਾਗੀ ਬਿਮਾਰ ਹੈ ਤੇ ਪਿਤਾ ਪਹਿਲਾਂ ਟਰੱਕ ਚਲਾਉਂਦੇ ਸੀ ਤੇ ਹੁਣ ਬਿਮਾਰੀ ਦੇ ਕਾਰਨ ਬੇਰੁਜ਼ਗਾਰ ਨੇ।
ਇਕੱਲੇ ਇਕੱਲਾ ਬੇਟਾ ਦਾ, ਲੜਕੀ ਨਹੀਂ ਤੀ। ਉਹੀ ਤਾਂ ਜੋ ਕੁਛ ਹੈਗਾ ਆ। ਜਗ੍ਹਾ ਪਾਈ ਆ ਉਹਨਾਂ, ਸਾਰੀ ਚੀਜ਼ ਕੀਤੀ ਆ, ਰੀਝਾਂ ਸਾਰੀਆਂ ਪੂਰੀਆਂ ਕੀਤੀਆਂ, ਵਸਣਾ ਨਹੀਂ ਮਿਲਿਆ। ਸੁਭਾਅ ਤਾਂ ਬਹੁਤ ਠੀਕ ਸੀ, ਨਾ ਕਿਸੇ ਨਾਲ ਲੜਿਆ, ਨਾ ਕੋਈ ਗਾਲ, ਨਾ ਕਦੇ ਦੁੱਖ, ਨਾ ਕੋਈ ਬਾਤ। ਦਸ ਤਰੀਕ ਨੂੰ ਗਿਆ ਜੀ ਸ਼ਾਮ ਨੂੰ, ਦਸ ਦਿਨ ਦੀ ਛੁੱਟੀ ਆਇਆ ਤਾ ਉਹ।
ਉਹ ਦਸ ਤਰੀਕ ਨੂੰ ਗਏ। ਅੱਛਾ।
ਮਰਿਆ ਨਹੀਂ, ਇਹ ਸ਼ਹੀਦ ਹੋਇਆ, ਉਹ ਸ਼ਹੀਦ ਹੋਇਆ।
ਸ਼ਹੀਦ ਹੋਇਆ।
ਜ਼ਿਕਰਯੋਗ ਹੈ ਕਿ ਪੁਲਵਾਮਾ ਵਿੱਚ ਹੋਏ ਇਸ ਅੱਤਵਾਦੀ ਹਮਲੇ 'ਚ ਚੁਤਾਲੀ ਜਵਾਨ ਸ਼ਹੀਦ ਦੱਸੇ ਜਾ ਰਹੇ ਨੇ ਤੇ ਇਸ ਅੱਤਵਾਦੀ ਹਮਲੇ ਤੋਂ ਬਾਅਦ ਪੂਰੇ ਦੇਸ਼ 'ਚ ਹੀ ਸੋਗ ਦੀ ਲਹਿਰ ਦੌੜ ਗਈ ਹੈ। Ropar ਤੋਂ ਰਾਕੇਸ਼ ਰਾਣਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।